2, 3, 4, 5, 2, 5, 6.
ਕਹਿੰਦੇ ਇੱਕ ਜ਼ਾਲਮ ਕੋਚ ਤੇ ਇੱਕ ਜ਼ਾਲਮ ਪਿਓ, ਜੇ ਬੰਦੇ ਦੀ ਜ਼ਿੰਦਗੀ ਚ ਆ ਜੇ ਨਾ। ਤੇ ਨਾਲ ਆਪਾਂ ਲਏ ਚਾਰ ਉਬਲੇ ਹੋਏ ਆਂਡੇ ਬੋਇਲ, ਯੈਲੋ ਪਾਰਟ ਆਪਾਂ ਇਹਦਾ ਕੱਢਤਾ, ਤੇ ਨਾਲ ਆਪਾਂ ਇੱਕ ਪਲੇਟ ਸਲਾਦ ਲਈ ਹੈ, ਫੁੱਲ ਪਲੇਟ। ਹਾਂਜੀ, ਸਵੇਰੇ ਉੱਠਣ ਸਾਰ ਆਪਾਂ ਪਹਿਲਾਂ ਗਰਮ ਪਾਣੀ ਪੀਤਾ, ਗਰਮ ਕਰਕੇ ਆਪਾਂ ਗਲਾਸ ਇੱਕ ਭਰ ਕੇ। ਤੇ ਉਸ ਤੋਂ ਬਾਅਦ ਮੈਂ ਨਾ ਰਾਤ ਦੋ ਅੰਜੀਰ ਭੇ ਕੇ ਰੱਖੇ ਸੀਗੇ ਖਾਣ ਵਾਸਤੇ। ਸੋ ਅੰਜੀਰ ਬਹੁਤ ਵਧੀਆ ਹੁੰਦੇ ਆ, ਤਾਂ ਇਹਨੂੰ ਰਾਤ ਨੂੰ ਭੇ ਕੇ ਤੁਸੀਂ ਦਿਨੇ ਖਾ ਸਕਦੇ ਹੋ। ਫਿਰ ਉਸ ਤੋਂ ਬਾਅਦ ਮੈਂ ਗਰਾਊਂਡ ਦੇ ਵਿੱਚ ਜਾਣ ਲਈ ਮੈਂ ਰੈਡੀ ਹੋ ਗਿਆ, ਮੈਂ ਬੂਟ ਵਗੈਰਾ ਪਾ ਲਏ, ਰੈਡੀ ਹੋ ਗਿਆ। ਜੋ ਵੀ ਮੈਨੂੰ ਸਮਾਨ ਚਾਹੀਦਾ ਸੀਗਾ ਗਰਾਊਂਡ ਦੇ ਵਿੱਚ ਲੈ ਕੇ ਜਾਣ ਵਾਸਤੇ, ਮੈਂ ਬੈਗ 'ਚ ਪਾ ਲਿਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr SAROAY Vlog ਦੇ ਵਿੱਚ। ਸੋ ਦੋਸਤੋ, ਆਪਣੇ ਵਲੋਗ ਦਾ ਜਿਹੜਾ ਹੈਗਾ ਅੱਜ ਤੀਜਾ ਦਿਨ ਆ। ਅੱਜ ਆਪਾਂ ਜੀ ਤਾਂ 45 ਦਿਨ ਦਾ, ਉਹਦੇ ਵਿੱਚ ਆਪਣਾ ਤੀਜਾ ਦਿਨ ਅੱਜ। ਤੇ ਆਪਾਂ ਸਵੇਰੇ ਉੱਠ ਕੇ ਆਪਾਂ ਤਿਆਰ ਹੋ ਚੁੱਕੇ ਹਾਂ ਤੇ ਆਪਾਂ ਹੁਣ ਚੱਲੇ ਹਾਂ ਗਰਾਊਂਡ ਤੇ। ਗਰਾਊਂਡ ਵਿੱਚ ਜਾਣ ਵਾਸਤੇ ਆਪਾਂ ਹੁਣ ਸਾਰਾ ਕੁਛ ਜਿਹੜਾ ਆਪਾਂ ਰੈਡੀ ਕਰ ਲਿਆ, ਗਲਵਜ਼ ਆਪਾਂ ਰੈਡੀ ਕਰ ਲਏ ਆ, ਗਲਵਜ਼ ਵਿੱਚ ਪਾ ਲਿਆ, ਬੈਂਡੇਜਾਂ ਪਾ ਲਈਆਂ ਆਪਾਂ, ਤੇ ਆ ਜਿਹੜੀ ਸੈਂਡੋ ਵਿੱਚ ਪਾ ਲਈ ਆ, ਤੇ ਟਾਵਲ ਵਗੈਰਾ ਆਪਾਂ ਵਿੱਚ ਪਾ ਲਿਆ ਵਾ। ਬਸ ਹੁਣ ਆਪਾਂ ਰੈਡੀ ਹੋ ਗਏ ਜਾਣ ਵਾਸਤੇ। ਤੇ ਪਾਣੀ ਦਾ ਜਿਹੜਾ ਸ਼ੇਕਰ ਆ ਉਹ ਮੈਂ ਜਾਣ ਲੱਗਿਆ ਚੱਕ ਲੈਣਾ ਵਾ। ਤੇ ਬਸ ਰੈਡੀ ਹੋ ਕੇ ਹੁਣ ਆਪਾਂ ਮਿਲਦੇ ਤੁਹਾਨੂੰ ਗਰਾਊਂਡ ਦੇ ਵਿੱਚ। ਸੋ ਵਲੋਗ ਦੇ ਨਾਲ ਬਣੇ ਰਹੋ ਜੀ। ਲੈ ਵੀ ਮਿੱਤਰੋ, ਅਸੀਂ ਪਹੁੰਚ ਗਏ ਗਰਾਊਂਡ ਦੇ ਵਿੱਚ ਤੇ ਮੇਰੇ ਨਾਲ ਹੈਗਾ ਮੇਰਾ ਦੋਸਤ ਜਿਗਰੀ ਯਾਰ ਅੰਮ੍ਰਿਤਸਰ ਤੋਂ ਲੱਕੀ। ਤੇ ਜਿਹੜਾ ਅਸੀਂ ਗਰਾਊਂਡ ਦੇ ਵਿੱਚ ਸਾਡਾ ਅੱਜ ਵਰਕਆਊਟ ਹੈਗਾ, ਪਹਿਲਾਂ ਸਾਡਾ ਹੋਊਗਾ, ਅਸੀਂ ਪਹਿਲਾਂ ਵਾਰਮ ਅਪ ਕਰਾਂਗੇ, ਪਹਿਲਾਂ ਫਿਟਨੈਸ ਵਰਕਆਊਟ ਆ। ਫਿਟਨੈਸ ਵਰਕਆਊਟ ਕਰਨ ਤੋਂ ਬਾਅਦ ਫਿਰ ਅਸੀਂ ਕਰਾਂਗੇ ਬਾਕਸਿੰਗ ਵਰਕਆਊਟ। ਬਾਕਸਿੰਗ ਵਰਕਆਊਟ ਕਰਨ ਤੋਂ ਬਾਅਦ ਫਿਰ ਅਸੀਂ ਲਾਵਾਂਗੇ ਕੋਰ ਦੀਆਂ ਐਕਸਰਸਾਈਜ਼ਾਂ ਕਰਾਂਗੇ। ਸਾਡਾ ਇਹੀ ਮੇਰੇ ਖਿਆਲ 'ਚ ਆਪਣੇ ਹਿਸਾਬ ਦੇ ਨਾਲ ਸ਼ਡਿਊਲ ਆ। ਬਾਕੀ ਜੋ ਸਾਡੇ ਕੋਚ ਸਾਹਿਬ ਕਰਾਉਣਗੇ ਉਹ ਦੇਖਦੇ ਕੀ ਆ। ਹਾਂਜੀ, ਤੁਹਾਨੂੰ ਕੀ ਲੱਗਦਾ ਕੀ ਹੋਊਗਾ ਅੱਜ?
ਅੱਜ ਭਾਜੀ ਸਪ੍ਰਿੰਟਾਂ ਹੈਗੀਆਂ, ਕਿਉਂਕਿ ਅੱਜ ਬੁੱਧਵਾਰ ਹੈ ਨਾ।
ਅੱਛਾ।
ਤੇ ਬੁੱਧਵਾਰ ਸਪ੍ਰਿੰਟਾਂ ਹੁੰਦੀਆਂ, ਲੌਂਗ ਸਪ੍ਰਿੰਟਾਂ, ਹਾਫ ਸਪ੍ਰਿੰਟਾਂ।
ਪਹਿਲਾਂ ਆਪਾਂ ਚੰਗੀ ਤਰ੍ਹਾਂ ਕਰਨਾ ਵਾਰਮ ਅਪ। ਵਾਰਮ ਅਪ ਕਰਕੇ ਫਿਰ ਆਪਾਂ ਇਹ ਰਨਿੰਗ ਜੋ ਵੀ ਹੋਊਗੀ, ਫਿਰ ਉਸ ਤੋਂ ਬਾਅਦ ਆਪਣਾ ਬਾਕਸਿੰਗ ਵਰਕਆਊਟ। ਸੋ ਅਸੀਂ ਛੋਟੀ ਛੋਟੀਆਂ ਝਲਕੀਆਂ ਨੇ ਜਿਹੜੀਆਂ ਤੁਹਾਨੂੰ ਦਿਖਾਉਂਦੇ ਰਵਾਂਗੇ। ਸੋ ਵਲੋਗ ਦੇ ਨਾਲ ਬਣੇ ਰਹੋ। ਤੇ ਕੱਲ੍ਹ ਜਿਹੜਾ ਮਿੱਥੇ ਅੰਗੂਠਾ ਲੱਗ ਗਿਆ ਸੀਗਾ ਪੰਚ, ਤੁਸੀਂ ਦੇਖ ਸਕਦੇ ਹੋ ਅੱਖ ਥੋੜ੍ਹੀ ਜਿਹੀ ਸੁੱਜੀ ਹੋਈ ਆ। ਸੋ ਬਾਕਸਿੰਗ ਆ ਜਿਹੜੀ ਥੋੜ੍ਹੀ ਜਿਹੀ ਯਾਰ ਬਹੁਤ ਔਖਾ ਕੰਮ ਆ ਹਨਾ, ਮੁੱਕੇ ਖਾਓ ਵੀ ਤੇ ਮਾਰੋ ਵੀ। ਸੋ ਵਲੋਗ ਦੇ ਨਾਲ ਬਣੇ ਰਹੋ, ਤੁਹਾਨੂੰ ਅੱਗੇ ਦਿਖਾਉਂਦੇ ਹਾਂ ਤੇ ਬਾਕੀ ਗੱਲਾਂ ਆਪਾਂ ਐਂਡ 'ਚ ਕਰਾਂਗੇ।
ਟਫ ਹੈ ਕੰਮ।
ਵਰਕਆਊਟ ਕਰਨ ਤੋਂ ਪਹਿਲਾਂ ਆਪਾਂ ਪਹਿਲਾਂ ਚੰਗੀ ਤਰ੍ਹਾਂ ਸਟ੍ਰੈਚਿੰਗ ਕੀਤੀ, ਵਾਰਮ ਅਪ ਕੀਤਾ ਸਾਰੀ ਟੀਮ ਨੇ ਰਲ ਕੇ, ਤੇ ਆਪਾਂ ਜੰਪਿੰਗ ਐਕਸਰਸਾਈਜ਼ਾਂ ਕੀਤੀਆਂ ਤੇ ਕੁਛ ਆਪਾਂ ਸਟੈਂਡਿੰਗ ਐਕਸਰਸਾਈਜ਼ ਕੀਤੀਆਂ ਰਲ ਕੇ, ਕਿਉਂਕਿ ਵਰਕਆਊਟ ਕਰਨ ਤੋਂ ਪਹਿਲਾਂ ਵਾਰਮ ਅਪ ਕਰਨਾ ਬਹੁਤ ਜ਼ਰੂਰੀ ਹੈ। ਤੇ ਲੋ ਜੀ, ਸਾਡਾ ਜਿਹੜਾ ਵਰਕਆਊਟ ਸੀ, ਜਿਹੜਾ ਰਨਿੰਗ ਦਾ ਵਰਕਆਊਟ ਸੀ ਨਾ, ਉਹ ਖਤਮ ਹੋ ਗਿਆ। ਸਾਡਾ ਟੋਟਲ ਵਰਕਆਊਟ ਸੀ ਜਿਹੜਾ 24 ਮਿੰਟ ਦਾ ਸੀ ਨਾ, 24 ਮਿੰਟ ਦਾ ਵਰਕਆਊਟ ਸੀ, ਜਿਹਦੇ ਵਿੱਚ ਮਤਲਬ ਵੀ ਪਹਿਲਾਂ 10 ਮਿੰਟ ਦਾ ਰਾਊਂਡ ਸੀ, 2 ਮਿੰਟ ਦੀ ਰੈਸਟ ਸੀ, ਫਿਰ 8 ਮਿੰਟ ਦਾ ਰਾਊਂਡ ਸੀਗਾ, ਫਿਰ ਉਹ ਤੋਂ ਫਿਰ 2 ਮਿੰਟ ਦੀ ਰੈਸਟ ਸੀ, ਫਿਰ ਉਸ ਤੋਂ ਬਾਅਦ 6 ਮਿੰਟ ਦਾ ਮਤਲਬ ਵੀ ਰਾਊਂਡ ਸੀ। ਉਹਦੇ ਵਿੱਚ ਕੀ ਸੀ, ਜਿਵੇਂ ਮੰਨ ਕੇ ਚਲੋ 10 ਮਿੰਟ ਦਾ ਰਾਊਂਡ ਸੀ ਨਾ, ਉਹਦੇ ਵਿੱਚ ਵਿਸਲ 'ਤੇ ਰਨਿੰਗ ਸੀ ਅਤੇ ਵਿਸਲ 'ਤੇ ਵੋਕ ਕਰਨਾ ਸੀ, ਫਿਰ ਵਿਸਲ 'ਤੇ ਰਨਿੰਗ ਕਰਨੀ ਸੀ, ਹੈ ਨਾ। ਦੇਖ ਲਓ 24 ਘੰਟੇ ਵਰਕਆਊਟ ਹੋਇਆ। ਅਤੇ ਮਤਲਬ ਤੁਸੀਂ ਦੇਖ ਸਕਦੇ ਹੋ ਹੈ ਨਾ, ਲੱਕੀ ਖੜਾ ਮੇਰੇ ਕੋਲ, ਇਹਦੇ ਕੱਪੜੇ ਦੇਖ ਲਓ ਕਿੰਨੇ ਗਿੱਲੇ ਹੋ ਗਏ, ਪਸੀਨੋ ਪਸੀਨੀ ਹੋ ਗਿਆ। ਮੈਂ ਦੇਖ ਲਓ ਨਾ, ਮੇਰਾ ਨਿੱਕਰ ਕਿੰਨੀ ਗਿੱਲੀ ਹੋ ਗਈ, ਸੈਂਡੋ ਜਮੀ ਯਾਨੀ ਕਿ ਬੱਸ ਹੋ ਗਈ ਆ। ਤੁਸੀਂ ਕੀ ਕਹੋਗੇ ਭਾਜੀ ਵਰਕਆਊਟ
ਵਰਕਆਊਟ ਤੇ ਕੋਲ ਜ਼ਿਆਦਾ ਨਹੀਂ ਸੀ ਤੇ ਮੇਨ ਨਹੀਂ, ਮੇਨ ਹੈਗਾ ਹੁਮਸ, ਗਰਮੀ ਬੜੀ ਆ।
ਹਨਾ? ਪਰ 24 ਘੰਟੇ 'ਚ ਮੱਤ ਵੱਜ ਗਈ। ਹਾਂ,
ਸਤੰਬਰ ਦਾ ਇਹਦਾ ਜੁਲਾਈ ਦਾ ਮਹੀਨਾ, ਜੁਲਾਈ ਦਾ ਮਹੀਨਾ ਵਾ ਤੇ ਜਿਹੜਾ ਅਗਸਤ ਆ ਉਹ ਹੋਰ ਇਹ ਤੋਂ ਟਫ ਆ।
ਅਗਸਤ ਜੁਲਾਈ ਦਾ ਮਹੀਨਾ। ਪਰ ਇਹ ਜਿੰਨੇ ਵੀ ਮੇਰੇ ਭੈਣ ਭਰਾ ਮੇਰੀ ਵੀਡੀਓ ਦੇਖਦੇ, ਇਹ ਨਾ ਸੋਚੋ ਵੀ ਗਰਮੀ ਕਰਕੇ ਸਾਨੂੰ ਪਸੀਨਾ ਜ਼ਿਆਦਾ, ਪਰ ਸਿਆਲਾਂ 'ਚ ਵੀ ਸਾਨੂੰ ਇੰਨਾ ਹੀ ਹੁੰਦਾ ਵਾ, ਕਿਉਂ ਵੀ ਕਿਉਂਕਿ ਸਿਆਲਾਂ 'ਚ ਇਹਦੇ ਨਾਲ ਵੱਧ ਹੁੰਦਾ, ਕਿਉਂਕਿ ਸਿਆਲਾਂ ਦੇ ਵਿੱਚ ਵਰਕਆਊਟ ਜਦੋਂ ਕਰਦੇ ਨੇ, ਬੋਡੀ ਇੱਕ ਵਾਰੀ ਗਰਮ ਹੋ ਜਾਂਦੀ, ਉਹ 'ਚ ਮਤਲਬ ਵੀ ਪਸੀਨਾ ਜ਼ਿਆਦਾ ਆਉਂਦਾ ਵਾ। ਹੁਣ ਮਤਲਬ ਜਿਹੜਾ ਆਹ ਰਨਿੰਗ ਦਾ ਵਰਕਆਊਟ ਸੀ, ਇਹ ਖਤਮ ਹੋ ਗਿਆ। ਹੁਣ ਜਿਹੜਾ ਇਹ ਮਤਲਬ ਲੋਅਰ ਦਾ ਸੀਗਾ ਨਾ, ਲੋਅਰ ਦਾ, ਹਾਂ,
ਵਰਕਆਊਟ ਵੀ ਬਹੁਤ ਵਧੀਆ ਵਾ ਤੇ ਪਰ ਇਹ ਚੱਕਰ ਗਰਮੀ ਬਹੁਤ, ਗਰਮੀ ਕਰਕੇ ਹੋ ਰਿਹਾ ਜ਼ਿਆਦਾ ਨਾ।
ਇਹ ਲੋਅਰ ਲਿੰਬਸ ਦਾ ਵਰਕਆਊਟ ਸੀਗਾ ਅਤੇ ਹੁਣ ਅੱਪਰ ਬੋਡੀ ਦਾ ਵਰਕਆਊਟ ਹੋਣਾ। ਉਹਦੇ ਵਿੱਚ ਇਹ ਸ਼ਾਇਦ ਹੁਣ ਪੁਸ਼ਅਪ ਲਵਾਉਣਗੇ, ਫਿਰ ਸ਼ੈਡੋ ਬਾਕਸਿੰਗ ਹੋਊਗੀ, ਫਿਰ ਉਹ ਤੋਂ ਬਾਅਦ ਮੇਰੇ ਖਿਆਲ 'ਚ ਪੈਟ ਦੀਆਂ ਐਕਸਰਸਾਈਜ਼ਾਂ ਹੋਣਗੀਆਂ, ਹੈ ਨਾ।
ਪਲੇਅਰ ਦਿਖਾ ਦੇ ਆਪਣਾ।
ਜਾਣੀ 24 ਘੰਟੇ, 24, ਸੋਰੀ, 24 ਮਿੰਟ ਦੇ ਵਿੱਚ ਸਾਡੀ ਬੱਸ ਹੋ ਗਈ ਆ ਅਤੇ ਜਾਣੀ ਕਿ ਹੁਣ ਮੇਰੇ ਖਿਆਲ 'ਚ ਅੱਧਾ ਘੰਟਾ ਹੋਰ ਵਰਕਆਊਟ ਹੋਊਗਾ, ਉਸ ਤੋਂ ਬਾਅਦ ਸਾਡਾ ਵਰਕਆਊਟ ਜਿਹੜਾ ਸਮਾਪਤ ਹੋ ਜਾਏਗਾ ਜੀ। ਸੋ ਵਲੋਗ ਦੇ ਨਾਲ ਬਣੇ ਰਹੋ ਜੀ। ਵਰਕਆਊਟ ਖਤਮ ਹੋਣ ਤੋਂ ਬਾਅਦ ਸਾਡੀ ਵਿਸਲ ਦੇ ਉੱਤੇ ਅਸੀਂ ਜਿਹੜਾ ਸੀਗਾ ਮਤਲਬ ਪੁਸ਼ਅਪ ਲਗਾਉਣੇ ਸੀਗੇ, ਕਿਉਂਕਿ ਪਹਿਲਾਂ ਰਨਿੰਗ ਦੇ ਵਿੱਚ ਹੀ ਲੋਅਰ ਲਿੰਬਸ ਦਾ ਵਰਕਆਊਟ ਕੀਤਾ, ਹੁਣ ਅੱਪਰ ਬੋਡੀ ਦਾ ਵਰਕ ਹੋਣਾ ਸੀਗਾ। ਉਹ ਸ਼ੈਡੋ ਬਾਕਸਿੰਗ ਸੀਗੀ। ਸ਼ੈਡੋ ਬਾਕਸਿੰਗ ਤੋਂ ਬਾਅਦ ਅਸੀਂ ਲਗਾਉਣੇ ਸੀਗੇ ਪੁਸ਼ਅਪ ਲਗਾਉਣੇ ਸੀਗੇ, ਵਿਸਲ ਦੇ ਉੱਤੇ ਪੁਸ਼ਅਪ ਲਗਾਉਣੇ ਕਮਾਂਡ ਦੇ ਉੱਤੇ, ਜੋ ਕੋਚ ਸਾਹਿਬ ਨੇ ਸਾਨੂੰ ਕਮਾਂਡ ਦੇਣੀ ਸੀ ਵਿਸਲ ਦੀ, ਅਤੇ ਅਸੀਂ ਉਹਦੇ ਉੱਤੇ ਹੀ ਅਸੀਂ ਪੁਸ਼ਅਪ ਵਗੈਰਾ ਲਗਾਉਣੇ ਸੀਗੇ। ਅਤੇ ਨਾਲ ਜਿਹੜਾ ਸਾਡਾ ਸੀਗਾ ਸ਼ੈਡੋ ਬਾਕਸਿੰਗ ਵੀ ਸੀਗੀ, ਉਹ ਜਦੋਂ ਮਰਜ਼ੀ ਮਤਲਬ ਵਿਸਲ ਮਾਰ ਸਕਦੇ ਕੋਚ ਸਾਹਿਬ, ਉਹਨਾਂ 'ਤੇ ਡਿਪੈਂਡ ਕਰਦਾ ਸੀ ਕਿੰਨੀ ਰੈਸਟ ਲੈਣੀ ਕਿੰਨੀ ਨਹੀਂ। ਅਤੇ ਫਿਰ ਉਸ ਤੋਂ ਬਾਅਦ ਮਤਲਬ ਵੀ ਸਾਡੇ ਸ਼ੈਡੋ ਬਾਕਸਿੰਗ ਦੇ ਰਾਊਂਡ ਸੀਗੇ ਜਿਹੜੇ, ਉਹ ਵੀ ਵਿਸਲ ਦੇ ਉੱਤੇ ਅਸੀਂ ਪੰਚ ਮਾਰਨੇ ਸੀਗੇ। ਫੁੱਟ ਵਰਕ ਅਸੀਂ ਕਰਦੇ ਰਹਿਣਾ ਸੀਗਾ, ਹੈ ਨਾ, ਅਤੇ ਉਸ ਤੋਂ ਬਾਅਦ ਵਿਸਲ ਦੇ ਉੱਤੇ ਅਸੀਂ ਪੰਚ ਮਾਰਨੇ ਸੀਗੇ। ਇਹ ਸਾਡੇ ਜਿਹੜੇ ਸੀਗੇ ਤਿੰਨ ਰਾਊਂਡ ਸੀ ਸਾਡੇ, ਤਿੰਨ ਰਾਊਂਡ ਸ਼ੈਡੋ ਬਾਕਸਿੰਗ ਦੇ ਹੋਏ ਜੀ, ਅਤੇ 24 ਮਿੰਟ ਵਰਕਆਊਟ ਸੀ ਜਿਹੜਾ ਉਹ ਪਹਿਲਾਂ ਹੋ ਗਿਆ। ਤਿੰਨ ਰਾਊਂਡ ਸਾਡੇ ਸ਼ੈਡੋ ਬਾਕਸਿੰਗ ਦੇ ਅਤੇ ਪੁਸ਼ਅਪ ਜਿਹੜੇ ਲੱਗਦੇ ਸੀ ਉਹ ਸਾਰੇ ਅਲੱਗ-ਅਲੱਗ ਡਿਰੈਕਸ਼ਨ ਦੇ ਵਿੱਚ ਲੱਗਦੇ ਸੀਗੇ, ਅਤੇ ਵਿਸਲ ਦੇ ਉੱਤੇ ਹੀ ਅਸੀਂ ਪੁਸ਼ਅਪ ਵਗੈਰਾ ਲਗਾਉਂਦੇ ਸੀਗੇ, ਕਿਉਂਕਿ ਅੱਪਰ ਬੋਡੀ ਦਾ ਵੀ ਵਰਕਆਊਟ ਕਰਨਾ ਬਹੁਤ ਜ਼ਰੂਰੀ ਹੈ। ਜੇ ਤੁਸੀਂ ਲੋਅਰ ਦਾ ਵਰਕਆਊਟ ਕਰ ਰਿਹਾ ਲੱਤਾਂ ਦਾ, ਤਾਂ ਅੱਪਰ ਬੋਡੀ ਦਾ ਵਰਕਆਊਟ ਕਰਨਾ ਬਹੁਤ ਜ਼ਰੂਰੀ ਆ। ਸਾਡੀ ਕੋਚਾਂ ਨੇ ਬੱਸ ਕਰਾਈ ਹੋਈ ਆ। ਇੱਕ ਆ ਸਾਡੇ ਕੋਚ ਸਾਹਿਬ, ਇੱਕ ਉਹ ਕਹਿੰਦੇ ਇੱਕ ਜ਼ਾਲਮ ਕੋਚ ਅਤੇ ਇੱਕ ਜ਼ਾਲਮ ਪਿਓ, ਜੇ ਬੰਦੇ ਦੀ ਜ਼ਿੰਦਗੀ 'ਚ ਆ ਜੇ ਨਾ, ਕਹਿੰਦੇ ਬੰਦੇ ਦੀ ਜ਼ਿੰਦਗੀ ਸੁਧਾਰ ਦਿੰਦਾ। ਇਹ ਸੱਚ ਗੱਲ ਆ। ਜੇ ਜ਼ਾਲਮ ਕੋਚ ਅਤੇ ਜ਼ਾਲਮ ਪਿਓ ਨਾ ਨਾ ਹੋਵੇ, ਬੰਦੇ ਦੀ ਜ਼ਿੰਦਗੀ ਨਹੀਂ ਬਣਦੀ ਹੈਗੀ। ਸੋ ਇਸ ਕਰਕੇ ਜ਼ਿੰਦਗੀ ਦੇ ਵਿੱਚ ਜ਼ਾਲਮ ਪਿਓ ਅਤੇ ਜ਼ਾਲਮ ਕੋਚ ਦਾ ਹੋਣਾ ਬਹੁਤ ਜ਼ਰੂਰੀ ਆ ਜੇ ਤੁਸੀਂ ਸਕਸੈਸ ਹੋਣਾ ਵਾ। ਅਤੇ ਇਹਨਾਂ ਨੇ ਸਾਡੀ ਬੱਸ ਕਰਾਈ ਹੈ ਰਨਿੰਗ ਤੋਂ ਬਾਅਦ, ਨਾਲ ਹੀ ਸ਼ੈਡੋ, ਨਾਲ ਹੀ ਪੁਸ਼ਅਪ ਅਤੇ ਨਾਲ ਹੀ ਉਹ ਤੁਸੀਂ ਆਹ ਦੇਖ ਲਓ ਕੀ ਹਾਲ ਆ, ਸਵੇਰੇ 6:30 7 ਵਜੇ ਦਾ ਟਾਈਮ ਆ। ਸ਼ਾਬਾਸ਼। ਹਾਂਜੀ, ਜਿਹੜਾ ਅੱਜ ਸਾਡਾ ਮਾਰਨਿੰਗ ਦਾ ਵਰਕਆਊਟ ਸੀ ਉਹ ਜਿਹੜਾ ਸਮਾਪਤ ਹੋ ਗਿਆ ਵਾ। ਜਿਹੜਾ ਸਾਡਾ ਵਰਕਆਊਟ ਸੀ ਟੋਟਲ ਮੇਰੇ ਖਿਆਲ 'ਚ ਇਹ 30-35 ਕੁ ਮਿੰਟ ਦਾ ਵਰਕਆਊਟ ਹੋਊਗਾ ਹਨਾ, ਤੇ ਵਿੱਚ ਰੈਸਟ ਵਗੈਰਾ ਪਾ ਕੇ ਸਾਡਾ ਘੰਟਾ ਸਵਾ ਘੰਟੇ ਦਾ ਵਰਕਆਊਟ ਹੋਊਗਾ, ਸਟ੍ਰੈਚਿੰਗ ਵਗੈਰਾ ਕੂਲ ਡਾਊਨ ਪਾ ਕੇ। ਪਰ ਸਾਡੀ ਬੱਸ ਹੋ ਗਈ ਐਨ ਪੂਰੀ ਜ਼ੋਰ ਲੱਗ ਗਿਆ ਸਰੀਰ, ਉਹਨੇ ਕਹਿੰਦਾ ਵੀ ਬੈੱਡ ਮਿਲ ਜੇ ਬਸ ਤੇ ਜਾ ਕੇ ਸੋ ਜਾਈਏ। ਤੇ ਹੁਣ ਤੁਹਾਨੂੰ ਦਿਖਾਉਂਦੇ ਆਪਾਂ ਜਿਹੜਾ ਸਾਡੀ ਬੋਡੀ ਸਰੀਰ ਦੀ ਕੰਡੀਸ਼ਨ ਆ ਜਿਹੜੀ ਅੱਜ ਦੀ ਆਪਣੀ ਆਹ ਬੋਡੀ ਆਪਣੀ, ਇਹ ਆਪਣੀ ਬੋਡੀ ਦੀ ਕੰਡੀਸ਼ਨ। ਅੱਜ ਆਪਣਾ ਤੀਜਾ ਦਿਨ ਆਪਣਾ। ਸੋ ਆਪਣਾ ਜਿਹੜਾ ਸਵੇਰ ਦੀ ਵਰਕਆਊਟ ਆਪਾਂ ਇੱਥੇ ਹੀ ਖਤਮ ਕਰਦੇ। ਹੁਣ ਘਰੇ ਜਾ ਕੇ ਮੈਂ ਤੁਹਾਨੂੰ ਦੱਸਾਂਗਾ ਜਿਹੜੀ ਆਪਣੀ ਅਗਲੀ ਰੂਟੀਨ ਆ, ਬ੍ਰੇਕਫਾਸਟ, ਸਨੈਕ ਮੀਲ ਤੇ ਲੰਚ ਆ ਜਿਹੜਾ, ਤੇ ਬਾਕੀ ਜਿਹੜਾ ਸ਼ਾਮ ਦਾ ਵਰਕਆਊਟ ਆਪਾਂ ਤੁਹਾਨੂੰ ਹੁਣ ਲੈ ਕੇ ਜਾਵਾਂਗੇ ਗਰਾਊਂਡ ਦੇ ਵਿੱਚ ਹੀ। ਸੋ ਦੋਸਤੋ ਬਲੌਗ ਦੇ ਨਾਲ ਮਿਲੇ ਰਹੋ, ਸੋ ਦੋਸਤੋ ਬਲੌਗ ਦੇ ਨਾਲ ਬਣੇ ਰਹੋ। ਮਿਲਦੇ ਆ ਬਹੁਤ ਛੇਤੀ ਅਗਲੇ, ਸੋ ਮਿਲਦੇ ਆ ਬਹੁਤ ਛੇਤੀ ਸ਼ਾਮ ਦੇ ਸੈਸ਼ਨ ਦੇ ਵਿੱਚ। ਬਾਏ।
ਚਾਰ ਆਪਾਂ ਜਿਹੜੇ ਅੰਡੇ ਆ ਬ੍ਰੇਕਫਾਸਟ ਦੇ ਵਿੱਚ ਉਹ ਕਰਾਂਗੇ। ਹੁਣ ਚਾਰ ਜਿਹੜੇ ਆਪਾਂ ਜਿਹੜੇ ਚਾਰ ਅੰਡੇ ਆਪਾਂ ਖਾਵਾਂਗੇ, ਜਿਹੜਾ ਇਹਦਾ ਯੈਲੋ ਪਾਰਟ ਆਪਾਂ ਜਿਹੜਾ ਕੱਢ ਦਾਂਗੇ। ਸਿਰਫ ਆਪਾਂ ਜਿਹੜਾ ਇਹਦਾ ਵਾਈਟ ਹਿੱਸਾ ਨਾ, ਵਾਈਟ ਪਾਰਟ ਜਿਹੜਾ ਆਪਾਂ ਇਹੀ ਖਾਣਾ ਵਾ, ਕਿਉਂਕਿ ਜਿਹੜਾ ਯੈਲੋ ਪਾਰਟ ਹੁੰਦਾ ਉਹਦੇ ਵਿੱਚ ਫੈਟ ਹੁੰਦੀ ਆ ਅਤੇ ਜਿਹੜਾ ਵਾਈਟ ਵਾਲਾ ਹਿੱਸਾ ਵਾ ਇਹਦੇ ਵਿੱਚ ਪ੍ਰੋਟੀਨ ਹੁੰਦਾ ਜੀ। ਆਪਾਂ ਜਿਹੜੇ ਚਾਰ ਅੰਡੇ ਆ ਜਿਹੜੇ ਆਪਾਂ ਖਾਣੇ ਬ੍ਰੇਕਫਾਸਟ ਦੇ ਵਿੱਚ, ਚਾਰ ਅੰਡੇ ਅਤੇ ਨਾਲ ਆਪਣਾ ਥੋੜ੍ਹਾ ਜਿਹਾ ਸਲਾਦ ਅਤੇ ਨਾਲ ਇਹਦੀ ਬਲੈਕ ਕੌਫੀ ਚੱਲੇਗੀ। ਇਹ ਅੱਜ ਦਾ ਆਪਣਾ ਬ੍ਰੇਕਫਾਸਟ ਮੀਲ ਹੋਏਗੀ ਜੀ ਆਪਣੀ।
ਲੋ ਜੀ, ਆਪਣੇ ਬ੍ਰੇਕਫਾਸਟ ਦੇ ਵਿੱਚ ਆਪਾਂ ਹਾਫ ਜਿਹੜਾ ਖੀਰਾ ਆਪਾਂ ਚੀਰ ਲਿਆ ਤੇ ਇੱਕ ਬਰਾਊਨ ਬ੍ਰੈਡ ਆ ਤੇ ਚਾਰ ਜਿਹੜੇ ਬੋਇਲ ਐਗ ਲਏ ਆਪਾਂ ਯੈਲੋ ਪਾਰਟ ਕੱਢ ਕੇ, ਤੇ ਨਾਲ ਆਪਾਂ ਲਈ ਹੈ ਬਲੈਕ ਕੌਫੀ ਇੱਕ ਕੱਪ ਦੀ। ਆਪਣਾ ਇਹ ਅੱਜ ਦਾ ਬ੍ਰੇਕਫਾਸਟ ਆ ਸਵੇਰ ਦਾ। weight lose ਕਰਨ ਵਾਸਤੇ ਵਧੀਆ ਡਾਈਟ ਹੈ ਇਹ। ਇਹਦੇ ਨਾਲ ਆਪਣਾ ਭਾਰ ਬਹੁਤ ਛੇਤੀ ਘਟਣਾ ਸ਼ੁਰੂ ਹੋਏਗਾ ਜੀ। ਇਹ ਬਹੁਤ ਵਧੀਆ ਹੈਲਦੀ ਡਾਈਟ ਹੈ ਇਹ।
ਹਾਂਜੀ, ਜਿਹੜੀ ਆਪਣੀ 11:30 ਵਜੇ ਜਿਹੜੀ ਆਪਣੀ ਮੀਲ ਆ, ਉਹਦੇ ਵਿੱਚ ਆਪਾਂ ਲਏ ਆ ਤਿੰਨ ਚਾਰ ਆਪਾਂ ਬਦਾਮ ਲਏ ਆ, ਤਿੰਨ ਚਾਰ ਅਖਰੋਟ ਦੀਆਂ ਗਿਰੀਆਂ ਲਈਆਂ ਅਤੇ ਤਿੰਨ ਚਾਰ ਕਾਜੂ ਲਏ ਆ ਅਤੇ ਉਹਦੇ ਨਾਲ ਆਪਾਂ ਲਈ ਆ ਗ੍ਰੀਨ ਟੀ ਲਈ ਆ ਜੀ। ਇਹ ਆਪਣੀ 11, 11:30 ਵਾਲੀ ਮੀਲ ਆਪਣੀ ਇਹ। ਜਿਹੜੇ ਵੀ ਵੇਟ ਘਟਾਉਣਾ ਚਾਹੁੰਦੇ ਨੇ ਉਹ ਇਸ ਤਰ੍ਹਾਂ ਦੀ ਡਾਈਟ ਉਹ ਫੋਲੋ ਕਰ ਸਕਦੇ ਨੇ। ਸੋ ਆਪਣਾ ਜੀ ਹੁਣ ਲੰਚ ਦਾ ਟਾਈਮ ਹੋ ਗਿਆ ਜੀ। ਲੰਚ ਦੇ ਵਿੱਚ ਮੈਂ ਇੱਕ ਕੌਲੀ ਦਾਲ ਦੀ ਲਈ ਆ, ਇਹਦੇ ਵਿੱਚ ਆਪਾਂ ਤੜਕਾ ਨਹੀਂ ਲਗਾਇਆ ਹੈਗਾ, ਬਿਨਾਂ ਤੜਕੇ ਤੋਂ। ਅਤੇ ਨਾਲ ਮੈਂ ਇਹਦੇ ਵਿੱਚ 20 ਗ੍ਰਾਮ ਰਾਈਸ ਲਏ ਆ, 20 ਗ੍ਰਾਮ ਰਾਈਸ ਅਤੇ ਇੱਕ ਕੌਲੀ ਦਾਲ ਦੀ। ਅਤੇ ਨਾਲ ਮੈਂ ਸਲਾਦ ਦੇ ਵਿੱਚ ਲਿਆ ਵਾ ਪਿਆਜ਼ ਅਤੇ ਨਾਲ ਗਾਜਰ, ਨਾਲ ਚੁਕੰਦਰ, ਦੋ ਨਿੰਬੂ ਅਤੇ ਨਾਲ ਖੀਰਾ ਲਿਆ ਵਾ ਜੀ। ਇਹ ਆਪਣਾ ਲੰਚ ਵਾ। ਇਹਦੇ ਵਿੱਚ ਵੇਟ ਘਟਾਉਣ ਵਾਸਤੇ ਇਹ ਬਹੁਤ ਵਧੀਆ ਡਾਈਟ ਹੈ, ਇਹਦੇ ਵਿੱਚ ਪ੍ਰੋਟੀਨ ਵੀ ਹੈਗਾ ਵਾ। ਗੁੱਡ ਈਵਨਿੰਗ ਜੀ ਸਾਰਿਆਂ ਨੂੰ, ਡੇ 3 ਵਲੋਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਸ਼ਾਮ ਦੇ ਸੈਸ਼ਨ ਦੇ ਵਿੱਚ ਸਵਾਗਤ ਆ ਜੀ। ਅਤੇ ਆਪਾਂ ਹੁਣ ਗਰਾਊਂਡ ਦੇ ਵਿੱਚ ਜਾਣ ਲਈ ਤਿਆਰ ਹੋ ਗਿਆ। ਟਾਈਮ 4:30 ਦਾ ਹੋ ਗਿਆ ਅਤੇ ਆਪਾਂ ਬਲੈਕ ਕੌਫੀ ਬਣਾ ਕੇ ਆਪਾਂ ਰੈਡੀ ਕਰ ਲਈ ਆ ਅਤੇ ਆਪਾਂ ਹੁਣ ਸਮਾਨ ਆ ਜਿਹੜਾ ਬੈਗ ਦੇ ਵਿੱਚ ਪਾ ਲੈਣਾ। ਸਵੇਰੇ ਤੁਸੀਂ ਦੇਖਿਆ ਸਾਡਾ ਸਵੇਰੇ ਮਤਲਬ ਕਾਫੀ ਫਿਟਨੈਸ ਵਰਕਆਊਟ ਹੋਇਆ, ਸਵੇਰੇ ਸਟਰੈਂਥ ਟ੍ਰੇਨਿੰਗ ਨਹੀਂ ਹੋਈ ਹੈਗੀ। ਅਤੇ ਅੱਜ ਸ਼ਾਮ ਦੀ ਵੈਸੇ ਸਾਡੀ ਅੱਜ ਬੁੱਧਵਾਰ ਕਰਕੇ ਰੈਸਟ ਆ ਅਤੇ ਵਰਕਆਊਟ ਕਿਸੇ ਨੇ ਕਰਨਾ ਨਹੀਂ ਹੈਗਾ, ਪਰ ਮੈਂ ਵਰਕਆਊਟ ਕਰੂੰਗਾ ਅੱਜ। ਮੈਂ ਜਿੰਮ ਦੇ ਵਿੱਚ ਜਾ ਕੇ ਮੈਂ ਲੈਗ ਸਟਰੈਂਥ ਵਰਕਆਊਟ ਕਰੂੰਗਾ, ਲੈਗ ਦੀ ਐਕਸਰਸਾਈਜ਼ ਮੈਂ ਕਰਾਂਗਾ, ਘੰਟਾ ਡੇਢ ਘੰਟਾ ਹੀ ਵਰਕਆਊਟ ਕਰਾਂਗਾ, ਉਸ ਤੋਂ ਬਾਅਦ ਮੈਂ ਕੰਪਲੀਟ ਰੈਸਟ ਕਰਾਂਗਾ ਜੀ। ਸੋ ਜਿੰਮ ਦੇ ਵਿੱਚ ਲਿਜਾ ਕੇ ਮੈਂ ਤੁਹਾਨੂੰ ਦਿਖਾਊਂਗਾ ਵੀ ਮੈਂ ਕਿਹੜੀ ਕਿਹੜੀ ਲੈਗ ਦੀ ਜਿਹੜੀ ਆ ਮੈਂ ਸਟਰੈਂਥ ਐਕਸਰਸਾਈਜ਼ ਕਰਾਂਗਾ। ਸੋ ਪਲੀਜ਼ ਵਲੋਗ ਦੇ ਨਾਲ ਬਣੇ ਰਹੋ ਜੀ। ਲਓ ਜੀ, ਬੈਗ ਆਪਣਾ ਤਿਆਰ ਹੈ ਗਰਾਊਂਡ ਦੇ ਵਿੱਚ ਜਾਣ ਲਈ। ਇਹਦੇ ਵਿੱਚ ਆਪਾਂ ਆਪਣਾ ਪ੍ਰੋਟੀਨ ਪਾ ਲਿਆ ਅਤੇ ਆਪਾਂ ਬੈਲਟ ਪਾਵਾਂਗੇ, ਕਿਉਂਕਿ ਆਪਾਂ ਜੇ ਜਿੰਮ ਲਾਵਾਂਗੇ, ਸਟਰੈਂਥ ਟ੍ਰੇਨਿੰਗ ਕਰਾਂਗੇ। ਅਤੇ ਨਾਲ ਟਾਵਲ ਤੇ ਨਾਲ ਸੈਂਡੋ। ਜਿੰਮ ਦੇ ਵਿੱਚ ਤਾਵਾ ਲੈ ਕੇ ਜਾਣਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਉਹ ਵੜਨ ਨਹੀਂ ਦਿੰਦੇ ਹੈਗੇ। ਤੇ ਨਾਲ ਆਪਣਾ ਸ਼ੇਕਰ ਜਿਹੜਾ ਆਪਾਂ ਪਾ ਲਿਆ ਤੇ ਬੈਲਟ ਆਪਾਂ ਇਹਦੇ ਵਿੱਚ ਪਾ ਕੇ ਬਸ ਆਪਾਂ ਹੁਣ ਨਿਕਲਿਆ ਗਰਾਊਂਡ ਦੇ ਵਿੱਚ ਤੇ ਮਿਲਦੇ ਹਾਂ ਆਪਾਂ ਹੁਣ ਜਿੰਮ ਦੇ ਵਿੱਚ ਸਿੱਧਾ ਹੀ। ਲੋ ਜੀ, ਆਪਣਾ ਪ੍ਰੈਕਟਿਸ ਵਾਲਾ ਬੈਗ ਵੀ ਆਪਣਾ ਰੈਡੀ ਹੋ ਗਿਆ ਤੇ ਇੱਧਰ ਆਪਣੀ ਬਲੈਕ ਕੌਫੀ ਵੀ ਆਪਣੀ ਰੈਡੀ ਹੋ ਗਈ ਆ। ਬਸ ਆਪਾਂ ਬਲੈਕ ਕੌਫੀ ਪੀ ਕੇ ਹੁਣ ਜਾਵਾਂਗੇ ਸਿੱਧਾ ਆਪਾਂ ਗਰਾਊਂਡ ਦੇ ਵਿੱਚ, ਜਿੰਮ ਦੇ ਵਿੱਚ। ਬਲੈਕ ਕੌਫੀ ਜਿਹੜੀ ਇਹ ਆਪਣਾ ਪ੍ਰੀ ਵਰਕਆਊਟ ਦਾ ਜਿਹੜਾ ਇਹ ਕੰਮ ਕਰੇਗੀ ਜੀ। ਸੋ ਹੁਣ ਮਿਲਦੇ ਹਾਂ ਆਪਾਂ ਜਿੰਮ ਦੇ ਵਿੱਚ। ਸਟਰੈਂਥ ਵਰਕਆਊਟ ਕਰਨ ਤੋਂ ਪਹਿਲਾਂ ਮੈਂ 20 ਮਿੰਟ ਜਿਹੜੀ ਮੈਂ ਟ੍ਰੈਡਮਿਲ ਦੇ ਉੱਤੇ ਮੈਂ ਰਨਿੰਗ ਲਗਾਈ, ਕਿਉਂਕਿ ਵਾਰਮ ਅਪ ਹੋਣਾ ਬਹੁਤ ਜ਼ਰੂਰੀ ਸੀ। ਸੋ 20 ਮਿੰਟ ਮੈਂ ਰਨਿੰਗ ਲਗਾਉਣ ਤੋਂ ਬਾਅਦ ਮੈਂ ਸਭ ਤੋਂ ਪਹਿਲਾਂ ਲੈਗ ਦੀ ਮੈਂ ਜਿਹੜੀ ਐਕਸਟੈਂਸ਼ਨ ਐਕਸਰਸਾਈਜ਼ ਸੀਗੀ ਜਿਹੜੀ ਉਹ ਲਗਾਈ। ਮੈਂ ਲੈਗ ਦੇ 4 ਮਤਲਬ ਵੀ ਸੈੱਟ ਲਗਾਏ। ਹਰ ਇੱਕ ਸੈੱਟ ਦੇ ਵਿੱਚ ਮਤਲਬ ਮੈਂ 15 ਤੋਂ 20 ਰੈਪੀਟੀਸ਼ਨ ਲਗਾਉਂਦਾ ਸੀਗਾ। ਜੇ weight ਜ਼ਿਆਦਾ ਹੁੰਦਾ ਸੀ ਤਾਂ ਘੱਟ ਵੀ ਕਰ ਦਿੰਦਾ ਸੀ। ਇਹ ਪਹਿਲਾਂ ਮੈਂ ਸਕੁਐਟ ਲਗਾਈ, ਸਕੁਐਟ ਦੇ ਵੀ ਮੈਂ 4 ਸੈੱਟ ਲਗਾਏ ਅਤੇ ਇਸ ਤੋਂ ਬਾਅਦ ਦੂਜੀ ਸਕੁਐਟ ਲਗਾਈ, ਇਹਦੇ ਵੀ ਮਤਲਬ ਵੀ ਮੈਂ 3 ਸੈੱਟ ਲਗਾਏ ਅਤੇ ਹਰ ਇੱਕ ਸੈੱਟ ਦੇ ਵਿੱਚ ਮੈਂ 15 ਤੋਂ 20 ਰੈਪੀਟੀਸ਼ਨ ਮੈਂ ਲਗਾਉਂਦਾ ਹੀ ਲਗਾਉਂਦਾ ਸੀ, ਕਿਉਂਕਿ ਲੈਗ ਦਾ ਵਰਕਆਊਟ ਕਰਨਾ ਬਹੁਤ ਜ਼ਰੂਰੀ ਹੈ। ਜਿਹੜੇ ਅੱਜ ਦੇ ਮੁੰਡੇ ਆ ਨਾ, ਮੈਂ ਦੇਖਿਓ ਲੈਗ ਵਰਕਆਊਟ ਬਹੁਤ ਹੀ ਘੱਟ ਲਾ ਕੇ ਖੁਸ਼ ਨੇ। ਸੋ ਜਿੰਨਾ ਤੁਸੀਂ ਲੈਗ ਵਰਕਆਊਟ ਕਰੋਗੇ, ਤੁਹਾਡੇ ਲਈ ਬੈਨੀਫਿਟ ਆ। ਫਿਰ ਉਸ ਤੋਂ ਬਾਅਦ ਮੈਂ ਲੈਗ ਪ੍ਰੈਸ ਲਾਈ, ਇਹਦੇ ਵੀ ਮੈਂ 3 ਜਿਹੜੇ ਸੈੱਟ ਨੇ ਟੋਟਲ ਆਈ ਗਈ। ਹਰੇਕ ਸੈੱਟ ਦੇ ਵਿੱਚ ਮੈਂ 15 ਤੋਂ 20 ਰੈਪੀਟੀਸ਼ਨ ਮੈਂ ਲਗਾਉਂਦਾ ਹੀ ਲਗਾਉਂਦਾ। ਹਾਂਜੀ, ਆਪਣਾ ਜਿਹੜਾ ਸ਼ਾਮ ਦਾ ਸੈਸ਼ਨ ਸੀਗਾ ਜਿੰਮ ਦਾ ਆਪਣਾ, ਉਹ ਖਤਮ ਹੋ ਗਿਆ। ਆਪਾਂ ਲੈਗ ਲਾਈਆਂ ਅੱਜ, ਖਿੱਚ ਕੇ ਲੈਗ ਲਾਈਆਂ ਆਪਾਂ, ਐਨ ਪੈਨ ਕਰਨ ਲੱਗ ਗਿਆ ਆਪਾਂ। ਜਿੰਨਾ ਆਪਣੇ 'ਚ ਕਪੈਸਿਟੀ ਹੈਗੀ ਸੀ, ਆਪਣਾ ਪੂਰਾ 100% ਦਿੱਤਾ। ਅਤੇ ਹੁਣ ਕੂਲ ਡਾਊਨ ਕਰਕੇ ਆਪਾਂ ਪ੍ਰੋਟੀਨ ਸ਼ੇਕ ਘੋਲ ਲਿਆ ਵਾ ਅਤੇ ਸ਼ਾਮ ਦਾ ਸੈਸ਼ਨ ਆਪਣਾ ਖਤਮ ਹੋ ਗਿਆ ਜੀ। I hope ਕਿ ਤੁਹਾਨੂੰ ਇਹ ਛੋਟਾ ਜਿਹਾ ਬਲੋਗ ਮੇਰਾ ਪਸੰਦ ਆਇਆ ਹੋਵੇਗਾ ਜੀ। ਅਤੇ ਹੁਣ ਸ਼ਾਮ ਦਾ ਜਿਹੜਾ ਡਿਨਰ ਆ, ਉਹਦੇ ਵਿੱਚ ਆਪਾਂ ਕੀ ਕੁਛ ਕਰਨਾ, ਉਹ ਤੁਹਾਨੂੰ ਮੈਂ ਅੱਗੇ ਦੱਸਾਂਗਾ ਜੀ। ਸੋ ਵੀਡੀਓ ਦੇ ਨਾਲ ਜੁੜੇ ਰਹੋ ਜੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼, ਛੋਟਾ ਜਿਹਾ ਬਲੋਗ ਵਧੀਆ ਲੱਗਦਾ, ਪਲੀਜ਼ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਅਤੇ ਆਪਣੇ ਕਮੈਂਟ ਜ਼ਰੂਰ ਕਰਿਓ। ਆਪਾਂ ਜਿਹੜਾ 45 ਦਿਨ ਦਾ ਰੱਖਿਆ ਨਾ ਵੀ ਆਪਾਂ ਮਤਲਬ ਵੀ ਕੁਛ ਮਿੱਠਾ ਵਗੈਰਾ ਕੁਛ ਨਹੀਂ ਖਾਣਾ, ਮਿੱਠਾ, ਤਲੀ ਹੋਈ ਚੀਜ਼ ਹੈ ਨਾ, ਜੰਕ ਫੂਡ ਵਗੈਰਾ, ਮਤਲਬ ਇੱਦਾਂ ਦੀ ਕੋਈ ਚੀਜ਼ ਨਹੀਂ ਖਾਣੀ ਹੈਗੀ 45 ਦਿਨ, ਅਤੇ ਆਪਾਂ ਨੋਰਮਲ ਡਾਈਟ 'ਤੇ ਹੀ ਰਵਾਂਗੇ ਆਪਾਂ। ਅਤੇ ਤੁਸੀਂ ਖੁਦ ਦੇਖਿਓ ਕਿੰਨਾ ਬੋਡੀ ਦੇ ਵਿੱਚ ਬਦਲਾਅ ਆਉਂਦਾ, ਕਿਉਂਕਿ ਮੈਂ ਪਹਿਲਾਂ ਵੀ ਇਹ ਚੀਜ਼ ਕਰਕੇ ਦੇਖੀ ਆ ਅਤੇ ਹੁਣ ਤੁਸੀਂ ਮੇਰੀ ਦੇਖ ਹੀ ਰਹੇ ਹੋ ਡੇਲੀ ਜਦੋਂ ਆਪਾਂ ਵੀਡੀਓ ਖਤਮ ਕਰਦੇ ਆ, ਲਾਸਟ ਦੇ ਵਿੱਚ ਮੈਂ ਆਪਣੀ ਬੋਡੀ ਦੀ ਕੰਡੀਸ਼ਨ ਦਿਖਾਉਂਦਾ ਹੀ ਆ ਕਿੱਦਾਂ ਦੀ ਆ। ਤਾਂ ਤੁਸੀਂ 45ਵੇਂ ਦਿਨ ਦੇਖਿਓ, ਜਦੋਂ ਆਪਾਂ ਇਹ ਚੀਜ਼ਾਂ ਨਹੀਂ ਖਾਵਾਂਗੇ ਨਾ, ਮਹੀਨੇ ਬਾਅਦ ਹੀ ਪਤਾ ਲੱਗ ਜਾਏਗਾ ਕਿ ਜਿਹੜੀ ਸਾਡੀ ਬੋਡੀ ਆ ਉਹਦੀ ਕੰਡੀਸ਼ਨ ਕਿਵੇਂ ਦੀ ਆ। ਤੁਹਾਨੂੰ ਖੁਦ ਪਤਾ ਲੱਗ ਜਾਏਗਾ, ਕਿਉਂਕਿ ਜਿਹੜਾ ਜਿਹੜਾ ਆਪਾਂ ਮਿੱਠਾ ਮੁੱਠਾ ਆਪਾਂ ਜੰਕ ਫੂਡ ਖਾਂਦੇ ਹਾਂ ਨਾ, ਉਹ ਸਾਡੀ ਬੋਡੀ ਨੂੰ ਬਹੁਤ ਜ਼ਿਆਦਾ ਖਰਾਬ ਕਰਦੇ ਆ। ਸੋ ਇਹਦੀ ਘੱਟ ਤੋਂ ਘੱਟ ਵਰਤੋਂ ਕਰਿਆ ਕਰੋ, ਇਹਨੂੰ ਸਗੋਂ ਅਵੋਇਡ ਹੀ ਕਰਿਆ ਕਰੋ, ਨਾ ਖਾਇਆ ਕਰੋ। ਇਹਦਾ ਕੋਈ ਫਾਇਦਾ ਨਹੀਂ ਹੈਗਾ, ਨੁਕਸਾਨ ਹੀ ਹੈ ਇਹਦਾ ਸਾਡੇ ਸਰੀਰ ਨੂੰ।
ਹਾਂਜੀ, ਰਾਤ ਦੇ 9 ਵੱਜ ਗਿਆ ਜੀ ਅਤੇ ਆਪਣਾ ਜਿਹੜਾ ਡਿਨਰ ਆ ਜੀ, ਡਿਨਰ ਦੇ ਵਿੱਚ ਆਪਾਂ ਲਈ ਇੱਕ ਕੌਲੀ ਦਾਲ
ਤੇ ਨਾਲ ਆਪਾਂ ਲਏ ਆ 4 ਉਬਲੇ ਹੋਏ ਆਂਡੇ ਬੋਇਲ, ਯੈਲੋ ਪਾਰਟ ਆਪਾਂ ਇਹਦਾ ਕੱਢਤਾ। ਤੇ ਨਾਲ ਆਪਾਂ ਇੱਕ ਪਲੇਟ ਸਲਾਦ ਲਈ ਆ, ਫੁੱਲ ਪਲੇਟ, ਜਿਹਦੇ ਸਲਾਦ ਦੇ ਵਿੱਚ ਹੈਗੇ ਨੇ ਪਿਆਜ਼, ਇਹ ਗਾਜਰ ਤੇ ਨਾਲ ਹੈਗੇ ਆ ਖੀਰੇ। ਇਹ ਆਪਣਾ ਅੱਜ ਦਾ ਰਾਤ ਦਾ ਜਿਹੜਾ ਡਿਨਰ ਹੈ ਜੀ, ਇਹ ਆਪਾਂ ਬਸ ਆਪਣਾ weight ਘਟਾਉਣ ਵਾਸਤੇ ਆਪਾਂ ਅੱਜ ਇੰਨਾ ਹੀ ਡਿਨਰ ਕਰਾਂਗੇ ਜੀ। ਸੋ ਅਗਰ ਤੁਸੀਂ ਵੀ weight ਘਟਾ ਰਹੇ ਹੋ ਤਾਂ ਤੁਸੀਂ ਇਸ ਡਾਈਟ ਨੂੰ ਫੋਲੋ ਕਰ ਸਕਦੇ ਹੋ ਜਿਹੜੀ ਮੈਂ ਤੁਹਾਨੂੰ ਹਰ ਰੋਜ਼ ਦੱਸਦਾ ਵਾਂ। ਸੋ ਦੋਸਤੋ, ਅੱਜ ਦੇ ਵਲੋਗ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰਾ ਵਲੋਗ ਵਧੀਆ ਲੱਗਾ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਗੁੱਡ ਨਾਈਟ।